ਰੈਡੀ। ਸਿਰਲੇਖ ਵਿਚਲੇ ਅਖਾਣ "ਮੀਸਣੀ ਖਾਵੇ, ਮੂੰਹ ਨਾ ਹਿਲਾਵੇ" ਦਾ ਅਰਥ ਤੁਸੀਂ ਜਾਣਦੇ ਹੀ ਹੋ, ਪਰ ਇੱਕ ਵਾਰ ਫਿਰ ਪੜ੍ਹ ਸੁਣ ਲਓ। ਦੰਭ ਕਰ ਕੇ ਜਦ ਕੋਈ ਲਾਭ ਲੈਂਦਾ ਹੋਇਆ ਵੀ ਇਸ ਭੇਤ ਨੂੰ ਛੁਪਾਈ ਰੱਖੇ ਤਾਂ ਇਹ ਅਖਾਣ ਵਰਤਿਆ ਜਾਂਦੈ। ਡੰਡੀ। ਨਾਰੀ ਸ਼ਕਤੀ ਦੇ ਮੁਦਈ ਇਸ ਅਖਾਣ ਵਿੱਚ ਸ਼ਬਦ ਮੀਸਣੀ ਦੀ ਬਜਾਏ ਮੀਸਣਾ ਸ਼ਬਦ ਵਰਤ ਸਕਦੇ ਹਨ, ਸਾਨੂੰ ਕੋਈ ਇਤਰਾਜ਼ ਨਹੀਂ। ਡੰਡੀ। ਅਖਾਣ ਘੜਨ ਵਾਲਿਆਂ ਸਿਆਣਿਆਂ ਨੂੰ ਵੀ ਭਲਾ ਕੀ ਇਤਰਾਜ਼ ਹੋਊ, ਕਿਉਂਕਿ ਇੱਕ ਤਾਂ ਸਿਆਣੇ ਬੰਦੇ ਐਵੇਂ ਜੱਬਾਂ ਵਿੱਚ ਨਹੀਂ ਪੈਂਦੇ ਅਤੇ ਦੂਸਰਾ ਲਿੰਗ-ਪੁਲਿੰਗ ਦੀ ਬਰਾਬਰੀ ਨਾਲ ਵੀ ਅਖਾਣ ਦਾ ਅਰਥ ਉਹੀ ਰਹੇਗਾ। ਡੰਡੀ। ਮੀਸਣੇ ਦਾ ਵਿਰੋਧਾਰਥਕ ਸ਼ਬਦ ਬੜਬੋਲਾ ਜਾਂ ਭੌਂਕੜ ਹੁੰਦਾ ਹੈ। ਡੰਡੀ। ਤੁਸੀਂ ਮੂੰਹ ਫੱਟ ਵੀ ਕਹਿ ਸਕਦੇ ਹੋ। ਡੰਡੀ। ਬੜਬੋਲਾ ਜ਼ਬਾਨ ਦਾ ਮਾੜਾ, ਪਰ ਦਿਲ ਦਾ ਮਾੜਾ ਨਹੀਂ ਹੁੰਦਾ। ਡੰਡੀ। ਮੀਸਣਾ ਜ਼ਬਾਨ ਦਾ ਮਿੱਠਾ, ਪਰ ਦਿਲ ਦਾ ਕੌੜਾ ਹੁੰਦਾ ਹੈ। ਡੰਡੀ। ਬੜਬੋਲਿਆਂ ਸਾਕ ਵਿਗਾੜੇ, ਮੀਸਣਿਆਂ ਪਿੰਡ ਉਜਾੜੇ। ਬੜਬੋਲੇ ਤੋਂ ਲੋਕ ਕੋਹਾਂ ਦੂਰ ਰਹਿੰਦੇ ਹਨ, ਪਰ ਮੀਸਣੇ ਕੋਲ ਢੁੱਕ-ਢੁੱਕ ਬਹਿੰਦੇ ਹਨ। ਡੰਡੀ। ਉਹ ਸਰਬ-ਸਥਾਨੀ ਹੁੰਦੈ, ਭਾਵ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਪਰ ਪਤਾ ਉਦੋਂ ਹੀ ਲੱਗਦੈ ਜਦ ਮੀਸਣਾ ਤੁਹਾਨੂੰ ਚਾਰੋਂ ਖਾਨੇ ਚਿੱਤ ਕਰ ਕੇ ਆਪਣੇ ਰਾਹ ਪੈਂਦੈ। ਡੰਡੀ। ਪਤਾ ਵੀ ਉਹ ਕਿੱਥੇ ਲੱਗਣ ਦਿੰਦੈ? ਪਤਾ ਲੱਗ ਜਾਵੇ ਤਾਂ ਭਲਾ ਮੀਸਣਾ ਕਾਹਦਾ ਹੋਇਆ? ਉਂਜ ਕਿਸੇ ਦਾ ਬਹੁਤਾ ਕੁਝ ਵਿਗਾੜ ਹੀ ਨਹੀਂ ਸਕਦਾ, ਕਿਉਂਕਿ ਉਸ ਦੇ ਭੌਂਕੜਪਣ ਨੇ ਪਹਿਲਾਂ ਹੀ ਸਾਰੇ ਪੱਤੇ ਖੋਲ੍ਹ ਦੇਣੇ ਹੁੰਦੇ ਐ। ਡੰਡੀ। ਵਾਰਿਸ ਸ਼ਾਹ ਐਵੇਂ ਤਾਂ ਨਹੀਂ ਕਹਿੰਦਾ, ਸਾਡੇ ਬੜਬੋਲੇਪਣ ਤੋਂ ਸਾਰੇ ਦੁਖੀ ਹਨ, ਘਰ ਵਾਲਿਆਂ ਸਮੇਤ। ਡੰਡੀ। ਸਾਡੇ ਇਸ ਬਾਕਮਾਲ ਗੁਣ ਨੇ ਦੋਸਤ ਘੱਟ ਅਤੇ ਦੁਸ਼ਮਣ ਵੱਧ ਬਣਾਏ ਹਨ। ਡੰਡੀ। ਖ਼ੈਰ, ਦੋਸਤ ਤਾਂ ਹੁਣ ਘੱਟ ਵੀ ਨਹੀਂ ਰਹੇ, ਹਟ ਹੀ ਗਏ। ਘਰੋਂ ਨਿਕਲੀਏ ਅੱਵਲ ਤਾਂ ਹੁਣ ਨਿਕਲਣ ਜੋਗੇ ਹੀ ਨਹੀਂ ਰਹੇ ਤਾਂ ਸਾਡੀ ਸਲੀਕਾ ਸੁੰਦਰੀ ਦੀ ਘੜੀ-ਘੜਾਈ ਨਸੀਹਤ ਹੁੰਦੀ ਹੈ, "ਆਹ ਮੂੰਹ ਨਾਲ ਜਿਹੜਾ ਭੌਂਕੜ ਬੱਧਾ, ਉਸ ਦੀ ਸੰਗਲੀ ਜ਼ਰਾ ਖਿੱਚ ਕੇ ਰੱਖੀਂ।" ਸਾਡੇ ਮਾਣ-ਸਤਿਕਾਰ ਦਾ ਖ਼ਿਆਲ ਰੱਖਦਿਆਂ ਉਹ ਸ਼ਬਦ 'ਕੁੱਤਾ' ਕਦੀ ਨਹੀਂ ਵਰਤਦੀ। ਮੀਸਣਾ।
ਉਸ ਨੇ ਤਾਂ ਜ਼ਬਾਨ ਹੀ ਨਹੀਂ ਖੋਲ੍ਹਣੀ, ਭੇਦ ਦਾ ਪਤਾ ਹੀ ਨਹੀਂ ਲੱਗਣ ਦੇਣਾ। ਨੁਕਸਾਨ ਹੋਣ ਉਪਰੰਤ ਵੀ ਬੰਦਾ ਹੱਥ ਹੀ ਮਲਦਾ ਰਹਿ ਜਾਂਦੈ ਕਿ ਆਖ਼ਰ ਕੀਤਾ ਕਿਸ ਨੇ ਹੈ? ਮੀਸਣਾ ਤਾਂ ਜੰਝ ਕੁਪੱਤੀ ਸੁਥਰਾ ਭਲਾ ਮਾਣਸ ਹੀ ਰਹਿੰਦੈ। ਉਹ ਇੱਕ ਚੁੱਪ ਸੌ ਸੁੱਖ ਦੇ ਸੁਨਹਿਰੀ ਸਿਧਾਂਤ ਉੱਤੇ ਚੱਲਦੈ। ਉਸ ਦੀ ਸ਼ਕਲ ਮੋਮਨਾਂ, ਕਰਤੂਤ ਕਾਫ਼ਰਾਂ ਵਾਲੀ ਹੁੰਦੀ ਹੈ। ਜਾਣੀ ਸੂਰਤ ਛਲਾਵੇਦਾਰ, ਮੁਖੜਾ ਮਖੌਟੇਦਾਰ। ਭੋਲੀ-ਭਾਲੀ ਸੂਰਤ ਦੇ ਹੁੰਦੇ ਹੋਏ ਜੱਲਾਦ ਵੀ। ਮੀਸਣਾ ਬੋਲਦਾ ਨਹੀਂ, ਮਿਣ-ਮਿਣ ਕਰਦੈ। ਉਹ ਇਸ ਤਰ੍ਹਾਂ ਕੁਝ ਕਹਿੰਦੈ ਜਿਵੇਂ ਕੁਝ ਵੀ ਨਾ ਕਹਿੰਦਾ ਹੋਵੇ। ਬੋਲਣ ਤੋਂ ਪਹਿਲਾਂ ਜਿਵੇਂ ਬੁੱਲ੍ਹਾਂ ਤੋਂ ਪੁੱਛ ਰਿਹਾ ਹੋਵੇ ਕਿ ਜੇ ਕੁਝ ਬੋਲਾਂ ਤਾਂ ਤੁਹਾਨੂੰ ਕੋਈ ਤਕਲੀਫ਼ ਨਹੀਂ ਹੋਵੇਗੀ?